ਲੱਗਦਾ ਇਹ ਡੋਜ਼ ਥੋੜੀ ਘੱਟ ਰਹਿ ਗਈ, ਫਿਰ ਕੁਲਵਿੰਦਰ ਨੂੰ ਸੱਦਣਾ ਪਊ। ਇਹਦਾ ਇੱਕ ਗੇੜਾ ਏਅਰਪੋਰਟ ਤੇ ਫਿਰ ਮਰਵਾ ਦਿਓ, ਫਿਰ ਪਤਾ ਲੱਗ ਜਾਊਗਾ ਵੀ ਬੋਲੀ ਦਾ ਕਿੱਦਾਂ ਹੈ।
ਕੋਈ ਸੰਤਾਂ ਦੇ ਨਾਂ ਨੂੰ ਸੰਤ ਤੋਂ ਬਿਨਾਂ ਵੀ ਬੋਲਦਾ ਨਾ, ਸਾਨੂੰ ਉਸ ਚੀਜ਼ ਦੀ ਵੀ ਤਕਲੀਫ ਹੁੰਦੀ ਆ। ਉਹਨਾਂ ਨੂੰ ਰਿਪਰੈਜ਼ੈਂਟ ਐਵੇਂ ਕੀਤਾ ਗਿਆ ਵੀ ਉਹ ਕਿਤੇ ਅੱਤਵਾਦੀ ਹੁੰਦੇ ਨੇ ਜਾਂ ਉਹ ਕਿਤੇ ਪਤਾ ਨਹੀਂ ਟੈਰਰ ਫੈਲਾ ਰਹੇ ਹੁੰਦੇ ਨੇ। ਸੰਤਾਂ ਨੇ ਅੱਜ ਤੱਕ ਦੱਸੋ ਕਿੱਥੇ ਖਾਲਿਸਤਾਨ ਦੀ ਮੰਗ ਕੀਤੀ ਆ?
ਤੇ ਹੁਣ ਮਨਜਿੰਦਰ ਸਿੰਘ ਸਿਰਸਾ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਹੁਣ ਤੁਹਾਡੀ ਜ਼ੁਬਾਨ ਕਿਉਂ ਚੁੱਪ ਆ? ਬੋਲੋ ਕੰਗਣਾ ਦੇ ਖਿਲਾਫ, ਕਹੋ ਮੋਦੀ ਸਾਹਿਬ ਨੂੰ ਕਿ ਇਹਨੂੰ ਬੀਜੇਪੀ ਚੋਂ ਬਾਹਰ ਕੱਢਣ। ਹੁਣ ਬੋਲਣ ਦੀ ਲੋੜ ਹੈ ਤੁਹਾਨੂੰ। ਉਦਾਂ ਤੁਸੀਂ ਕਹਿੰਦੇ ਹੋ ਵੀ ਸਿੱਖਾਂ ਲਈ ਮੈਂ ਬਹੁਤ ਕੁਝ ਮੋਦੀ ਸਾਹਿਬ ਤੋਂ ਲੈ ਕੇ ਆਉਣਾ, ਇੱਕ ਆਹੀ ਚੀਜ਼ ਲੈ ਕੇ ਦਿਖਾ ਦਿਓ ਸਾਨੂੰ।
ਜਦੋਂ ਤੁਹਾਡੇ ਹਿਮਾਚਲ, ਜਿੱਥੋਂ ਤੁਸੀਂ ਮੈਂਬਰ ਪਾਰਲੀਮੈਂਟ ਬਣੇ ਹੋ ਨਾ, ਜਦੋਂ ਉੱਥੇ ਤਰਾਸਦੀ ਆਉਂਦੀ ਆ, ਇਹੀ ਪੰਜਾਬੀ ਨੇ ਆਪਣੇ ਮੋਢਿਆਂ ਦੇ ਉੱਤੇ, ਆਪਣੇ ਹੱਥਾਂ ਦੇ ਵਿੱਚ ਬਾਲਟੀਆਂ ਲੈ ਕੇ, ਲੰਗਰ ਲੈ ਕੇ, ਕੱਪੜੇ ਲੈ ਕੇ, ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ ਹਿਮਾਚਲ ਵਰਗੇ ਸੂਬੇ ਨੂੰ ਇਹ ਲੈ ਕੇ ਜਾਂਦੇ ਨੇ।
ਹੁਣ ਤੂੰ ਮੂਵੀ ਜਾ ਕੇ ਆਪਣੇ ਬੰਗਲਾਦੇਸ਼ 'ਚ ਚਲਾਈ, ਤੈਨੂੰ ਖੁੱਲਾ ਚੈਲੰਜ ਕਰ ਦਿਆਂ, Punjab 'ਚ ਤਾਂ ਕੀ ਪੂਰੇ ਦੇਸ਼ 'ਚ ਨਹੀਂ ਤੇਰੀ ਫਿਲਮ ਚੱਲਣ ਦਿਆਂਗੇ। ਜੇ ਤੂੰ ਕਹਿੰਦੀ ਆ ਉੜਤਾ Punjab, ਤਾਂ ਹਾਕੀ ਦੀ ਟੀਮ ਉੱਥੇ ਜਿਹੜੀ ਮੱਲਾਂ ਮਾਰ ਕੇ ਆਈ ਹੈ ਨਾ, ਉਹਦੇ ਵਿੱਚ ਕਿੰਨੇ ਪੰਜਾਬੀ ਸੀ ਇਹ ਤੂੰ ਚੈੱਕ ਕਰ, ਫਿਰ ਪਤਾ ਲੱਗੂਗਾ ਉੜਤਾ Punjab ਕਿਹਨੂੰ ਕਹਿੰਦੇ ਆ। 9 ਤੋਂ 10 ਪਲੇਅਰ ਸਾਡੇ ਪੰਜਾਬੀ ਸੀ ਉਹਦੇ ਵਿੱਚ।
ਕੀ ਗੱਲ ਇਹਨੂੰ ਟਿਕਟ ਦੇ ਕੇ ਨਵਾਜਿਆ ਗਿਆ? ਜੇ ਕਾਂਗਰਸ ਐਵੇਂ ਕਰਦੀ ਸੀ ਸਿੱਖਾਂ ਦੇ ਕਾਤਲਾਂ ਨੂੰ, ਜਗਦੀਸ਼ ਟਾਈਟਲਰ ਵਰਗਿਆਂ ਨੂੰ, ਸੱਜਣ ਕੁਮਾਰ ਵਰਗਿਆਂ ਨੂੰ ਟਿਕਟਾਂ ਦਿੰਦੀ ਸੀ, ਤੇ ਅੱਜ ਕੀ ਹੋ ਰਿਹਾ ਵਾ? ਆਪਾਂ ਲਖੀਮਪੁਰ ਖੀਰੀ ਵਾਲਾ ਦੇਖ ਲਈਏ, ਤੁਰੇ ਜਾਂਦੇ ਕਿਸਾਨ ਉਹਨਾਂ ਨੇ ਦਰੜ ਤੇ ਮਾਰਤੇ, ਉਹਨਾਂ ਨੂੰ ਵੀ ਟਿਕਟਾਂ ਦੇ ਕੇ ਨਵਾਜਿਆ ਗਿਆ। ਔਰ ਦੂਜੇ ਪਾਸੇ ਕੰਗਣਾ ਜਿਹੜੀ ਜ਼ਹਿਰ ਉਗਲ ਰਹੀ ਆ, ਨਫ਼ਰਤ ਉਗਲ ਰਹੀ ਆ ਦਿਨੋਂ ਦਿਨ ਸਿੱਖਾਂ ਦੇ ਪ੍ਰਤੀ, Punjab ਦੇ ਪ੍ਰਤੀ, ਉਹਨੂੰ ਵੀ ਤਾਂ ਟਿਕਟਾਂ ਦੇ ਕੇ ਇਸੇ ਪਾਰਟੀ ਨੇ ਨਵਾਜਿਆ ਨਾ। ਹੁਣ ਬੀਜੇਪੀ ਕੋਲੇ ਮੌਕਾ ਵਾ, ਜਿਹੜੀ ਛਵੀ ਖਰਾਬ ਹੋਈ ਸੀ ਇਹਨੂੰ ਪਾਰਟੀ ਤੋਂ ਚੱਲਦਾ ਕਰੋ, ਇਹਦੀ ਮੈਂਬਰਸ਼ਿਪ ਕਰੋ ਰੱਦ, ਤੁਸੀਂ ਸੱਚੇ ਭਗਤ ਜਿਹੜੇ ਨੇ ਦੇਸ਼ ਦੇ ਹੋਣ ਦਾ ਸਬੂਤ ਦਿਓ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, kangana ranaut ਜਿਹੜੇ ਕਿ ਅਕਸਰ ਕੰਟਰੋਵਰਸੀਆਂ ਦੇ ਵਿੱਚ ਘਿਰੀ ਰਹਿੰਦੀ ਹੈ, ਪੰਜਾਬੀਆਂ ਦੇ ਖਿਲਾਫ ਕੁਛ ਨਾ ਕੁਛ ਜ਼ਹਿਰ ਉਗਲਦੀ ਹੀ ਰਹਿੰਦੀ ਹੈ। ਉਸੇ ਤਰੀਕੇ ਨਾਲ ਕੱਲ kangana ranaut ਨੇ ਇੱਕ ਬਿਆਨ ਦਿੱਤਾ। ਬਿਆਨ ਦੇ ਵਿੱਚ ਉਸਨੇ Punjab ਨੂੰ ਵੀ ਟਾਰਗੇਟ ਕੀਤਾ ਅਤੇ ਦੂਜੇ ਪਾਸੇ ਕਿਸਾਨ ਅੰਦੋਲਨ ਨੂੰ ਵੀ ਟਾਰਗੇਟ ਕੀਤਾ। ਉਹਨੇ ਇਹ ਗੱਲ ਕਹਿ ਦਿੱਤੀ ਵੀ ਕਿਸਾਨ ਅੰਦੋਲਨ ਨੂੰ ਸਹੀ ਤਰੀਕੇ ਨਾਲ ਸਰਕਾਰ ਜੇ ਨਾ ਸਾਂਭਦੀ ਤਾਂ ਬੰਗਲਾਦੇਸ਼ ਵਰਗੇ ਹਾਲਾਤ ਇੱਥੇ ਵੀ ਹੋ ਜਾਂਦੇ, ਕਿਉਂਕਿ ਉਹ ਕਿਸਾਨ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਨਹੀਂ ਕਰਨ ਆਏ ਸੀ, ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਮਨਵਾਉਣ ਨਹੀਂ ਆਏ ਸੀ, ਅਸਲ ਦੇ ਵਿੱਚ ਉਹਨਾਂ ਦਾ ਮੋਟਿਵ ਕੁਛ ਹੋਰ ਸੀ। ਹੁਣ ਜ਼ਿਆਦਾ ਸਮਾਂ ਨਹੀਂ ਲੈਂਦੇ, ਸਿੱਧੀ ਗੱਲਬਾਤ ਕਰਦੇ ਹਾਂ। ਬਿਆਨ ਤਾਂ ਤੁਹਾਡੇ ਮੂਹਰੇ ਆ ਗਿਆ ਹੋਏਗਾ, ਬਿਆਨ ਵੀ ਇਹ ਵੀਡੀਓ ਦੇ ਵਿੱਚ ਤੁਹਾਨੂੰ ਪੂਰਾ ਕੋਟ ਕਰਕੇ ਦੱਸਾਂਗੇ ਵੀ ਅਸਲ ਦੇ ਵਿੱਚ ਕੀ ਗੱਲ ਕਹੀ ਹੈ। ਪਰ ਇੱਕ ਪਾਸੇ ਉਸ ਨੂੰ Punjab ਨੂੰ ਟਾਰਗੇਟ ਕਰ ਹੀ ਦਿੱਤਾ। ਕਹਿੰਦੀ Punjab ਦੇ ਵਿੱਚ ਜੇ ਉੜਤਾ Punjab ਫਿਲਮ ਬਣੀ ਤਾਂ ਉਹ ਦਿਖਾਉਂਦੀ ਹੈ Punjab ਦੀ ਅਸਲੀਅਤ ਕੀ ਹੈ। ਉਹ ਕਹਿੰਦੀ ਵੀ Punjab ਦੇ ਵਿੱਚ ਨਸ਼ੇ ਵੀ ਬਹੁਤ ਹੈ, Punjab ਦੇ ਵਿੱਚ ਹੋਰ ਵੀ ਬੜੀਆਂ ਚੀਜ਼ਾਂ ਚੱਲ ਰਹੀਆਂ, ਇਹ ਪੂਰੀ ਦੁਨੀਆ ਨੂੰ ਪਤਾ ਹੈ, ਪੂਰੇ ਭਾਰਤ ਨੂੰ ਪਤਾ, ਪਰ ਲੋਕਾਂ ਦੇ ਸਾਹਮਣੇ Punjab ਦੀ ਕੀ ਸਥਿਤੀ ਹੈ, ਕੀ ਇਮੇਜ ਹੈ, ਉਹ ਆਪ ਸਭ ਨੂੰ ਪਤਾ। Punjab ਉਹ ਗੁਰੂ ਪੀਰਾਂ ਦੀ ਧਰਤੀ ਹੈ ਜਿੱਥੇ ਕੋਈ ਭੁੱਖਾ ਨਹੀਂ ਸੌਂਦਾ।
Punjab ਉਹ ਸੂਬਾ ਹੈ ਜਿਹੜਾ ਇਹ ਪੂਰੇ ਭਾਰਤ ਨੂੰ ਮੈਂ ਕਹਾਂਗਾ ਜ਼ਰੂਰ ਰੋਟੀ ਖਵਾਉਂਦਾ। ਜਦੋਂ ਕੋਈ ਵੀ ਤਰਾਸਦੀ ਆਉਂਦੀ ਹੈ ਤਾਂ ਸਭ ਤੋਂ ਮੂਹਰੇ Punjab ਹੁੰਦਾ। ਤਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਹੁਣ ਗੱਲਬਾਤ ਕਰਦੇ ਹਾਂ। ਨੌਜਵਾਨ ਮੇਰੇ ਨਾਲ ਮੌਜੂਦ ਹੈ ਗੁਰਿੰਦਰ ਸਿੰਘ ਅਤੇ ਦੀਪਜੋਤ ਮੇਰੇ ਨਾਲ ਮੌਜੂਦ ਹੈ। ਅਕਸਰ ਹੀ ਜੇ ਗੱਲ ਕਰੀਏ Punjab ਦੇ ਮੁੱਦਿਆਂ ਤੇ ਇਹ ਅੱਗੇ ਆਉਂਦੇ ਰਹਿੰਦੇ ਆ। ਲੁਧਿਆਣੇ ਦੇ ਜਵਾਨ ਨੇ, ਦੋਨੋਂ ਨੌਜਵਾਨ ਨੇ। ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਅਸਲ ਦੇ ਵਿੱਚ ਜਿਸ ਤਰੀਕੇ ਨਾਲ ਸਾਨੂੰ ਪੋਰਟਰੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੀ ਉਹ ਹੈ। ਸਭ ਤੋਂ ਵੱਡੀ ਗੱਲ, ਕੰਗਣਾ ਦੇ ਬਿਆਨ ਤੇ ਬੀਜੇਪੀ ਨੇ ਹੀ ਸਪਸ਼ਟੀਕਰਨ ਦੇ ਦਿੱਤਾ। ਹੁਣ ਜ਼ਿਆਦਾ ਸਮਾਂ ਨਹੀਂ ਲਵਾਂਗੇ, ਗੱਲਬਾਤ ਕਰਦੇ ਹਾਂ। ਕੱਲ ਬਿਆਨ ਆਇਆ, ਸੁਣ ਲਿਆ?
ਦੇਖੋ ਕੁੰਵਰ, ਸਾਰਿਆਂ ਨੇ ਬਿਆਨ ਸੁਣਿਆ ਉਹ, ਤੇ ਇਹ ਕੋਈ ਨਵੀਂ ਗੱਲ ਨਹੀਂ ਵੀ ਕੰਗਣਾ ਜਿਹੜਾ ਆਪਣਾ ਜ਼ਹਿਰ ਆ Punjab ਦੇ ਪ੍ਰਤੀ ਉਗਲ ਰਹੀ ਆ ਪਿਛਲੇ ਲੰਬੇ ਸਮੇਂ ਤੋਂ, ਚਾਹੇ ਉਹ ਕਿਸਾਨ ਅੰਦੋਲਨ ਹੋਵੇ, ਚਾਹੇ Punjab ਦੇ ਅਲੱਗ-ਅਲੱਗ ਇਸ਼ੂਜ਼ ਹੋਣ, ਤੇ ਕੰਗਣਾ ਜਿਹੜੀ ਉਹ Punjab ਦੇ ਖਿਲਾਫ ਆਪਣੀ ਜ਼ਹਿਰ ਉਗਲਦੀ ਆ। ਪਰ ਅੱਜ ਮੈਂ ਕੰਗਣਾ ਨੂੰ ਇਹ ਦੱਸਣਾ ਚਾਹੁੰਦਾ, ਇਹ ਉਹ Punjab ਆ ਜਿਹਨੇ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਇਹ ਉਹ Punjab ਆ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਜਿੱਥੇ ਨਾ ਤਾਂ ਕੋਈ ਭੁੱਖਾ ਸੌਂਦਾ ਵਾ। ਔਰ ਬਾਹਰਲੀਆਂ ਸਟੇਟਾਂ ਵਿੱਚ ਜਦੋਂ ਤੁਹਾਡੇ ਹਿਮਾਚਲ, ਜਿੱਥੋਂ ਤੁਸੀਂ ਮੈਂਬਰ ਪਾਰਲੀਮੈਂਟ ਬਣੇ ਹੋ ਨਾ, ਜਦੋਂ ਉੱਥੇ ਤਰਾਸਦੀ ਆਉਂਦੀ ਆ, ਇਹੀ ਪੰਜਾਬੀ ਨੇ ਆਪਣੇ ਮੋਢਿਆਂ ਦੇ ਉੱਤੇ, ਆਪਣੇ ਹੱਥਾਂ ਦੇ ਵਿੱਚ ਬਾਲਟੀਆਂ ਲੈ ਕੇ, ਲੰਗਰ ਲੈ ਕੇ, ਕੱਪੜੇ ਲੈ ਕੇ, ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ ਹਿਮਾਚਲ ਵਰਗੇ ਸੂਬੇ ਨੂੰ ਇਹ ਲੈ ਕੇ ਜਾਂਦੇ ਨੇ। ਸੋ ਜਿਹੜੀ ਇਹ ਕੌੜੀ ਜ਼ਬਾਨ ਆ ਕੰਗਣਾ ਦੀ, ਇਹ ਪਹਿਲੀ ਵਾਰ ਨਹੀਂ, ਇਹ ਬੜੇ ਲੰਬੇ ਸਮੇਂ ਤੋਂ ਜਿਹੜੀ ਆ ਸਿੱਖਾਂ ਦੇ ਪ੍ਰਤੀ, ਮੁਸਲਮਾਨਾਂ ਦੇ ਪ੍ਰਤੀ, ਜਾਂ ਕਹਿ ਸਕਦੇ ਹਾਂ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਇਨਸਾਨੀਅਤ ਦੇ ਪ੍ਰਤੀ ਜਿਹੜਾ ਇਹ ਜ਼ਹਿਰ ਉਗਲ ਰਹੀ ਆ।
ਜ਼ਹਿਰ ਉਗਲ ਰਹੀ ਹੈ, ਪਰ ਕਿਸ ਤਰੀਕੇ ਨਾਲ ਲਗਾਤਾਰ ਉਗਲੀ ਜਾਂਦੀ ਹੈ। ਲਗਾਤਾਰ ਜਦੋਂ ਥੱਪੜ ਕਾਂਡ ਹੁੰਦਾ ਉਦੋਂ ਵੀ ਕੰਗਣਾ ਇਹ ਗੱਲ ਕਹਿੰਦੀ ਹੈ ਵੀ Punjab ਦੇ ਹਾਲਾਤ ਕਿੱਦਾਂ ਦੇ ਚੱਲ ਰਹੇ ਆ। ਹੁਣ ਇੱਕੋ ਦਮ ਕੋਈ ਗੱਲ ਵੀ ਨਹੀਂ ਹੋਈ, ਕੁਝ ਬਾਤ ਵੀ ਨਹੀਂ ਹੋਈ, ਇੱਕੋ ਦਮ ਹੀ ਉੱਠਦੀ ਹੈ। ਜਦੋਂ ਐਮਰਜੈਂਸੀ ਇਸ ਦੀ ਫਿਲਮ ਆਉਂਦੀ ਹੈ, ਉਸ ਦਾ ਵਿਰੋਧ ਹੋ ਰਿਹਾ ਹੁੰਦਾ ਤਾਂ ਇੱਕੋ ਦਮ ਹੀ ਉੱਠ ਕੇ Punjab ਬਾਰੇ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੀ ਹੈ। ਜੇ ਬੰਗਲਾਦੇਸ਼ ਦੇ ਵਿੱਚ ਕੁਝ ਹੁੰਦਾ, ਬੰਗਲਾਦੇਸ਼ ਦੇ ਵਿੱਚ ਜੇ ਮੈਂ ਕਹਿੰਦਾ ਵੀ ਉੱਥੇ ਜਿਹੜਾ ਲੋਕਤੰਤਰ ਸੀ ਉਹ ਖਤਮ ਹੋ ਜਾਂਦਾ, ਜੇ ਉੱਥੇ ਪ੍ਰਾਈਮ ਮਿਨਿਸਟਰ ਨੂੰ ਭੱਜਣਾ ਪੈਂਦਾ, ਤਾਂ ਸਿੱਧਾ ਸਿੱਧਾ ਉਹਦਾ ਕੰਪੈਰੀਜ਼ਨ ਜਿਹੜਾ ਹੈ ਇੰਡੀਆ ਨਾਲ ਕਰ ਦਿੱਤਾ ਜਾਂਦਾ, ਸਿੱਧਾ ਸਿੱਧਾ ਉਹਦਾ ਕੰਪੈਰੀਜ਼ਨ ਜਿਹੜਾ ਹੈ ਕਿਸਾਨ ਅੰਦੋਲਨ ਨਾਲ ਕਰ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਵੀ ਇਹਨਾਂ ਦਾ ਮੋਟਿਵ ਕੁਝ ਹੋਰ ਸੀ, ਅਸਲ ਦੇ ਵਿੱਚ ਜਿਹੜੇ ਕਾਨੂੰਨ ਸਨ ਉਹ ਫੇਰ ਕਹਿਤਾ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਸਨ।
ਦੇਖੋ, ਜਿਹੜੇ ਪੂਰੀ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਪੀਸਫੁਲ ਸਟਰਗਲਰਸ ਨੇ, ਜਿਹੜੇ ਪੀਸਫੁਲ ਸਟਰਗਲ ਕਰਦੇ ਆ, ਚਾਹੇ ਉਹ ਅਮਰੀਕਾ ਦੇ ਹੋਣ, ਆਸਟ੍ਰੇਲੀਆ ਦੇ ਹੋਣ, ਕੈਨੇਡਾ ਦੇ ਹੋਣ, ਸਾਰਿਆਂ ਨੇ ਉਸ ਪ੍ਰੋਟੈਸਟ ਦੀ ਜਿਹੜੀ ਆ ਉਹ ਸ਼ਲਾਘਾ ਕੀਤੀ ਆ। ਪੂਰੇ ਪ੍ਰੋਟੈਸਟ ਦੇ ਵਿੱਚ ਕਿੰਨਾ ਲੰਬਾ ਸਮਾਂ ਜਿਹੜਾ ਪ੍ਰੋਟੈਸਟ ਚੱਲਿਆ, ਕਿਸੇ ਨੂੰ ਇੱਕ ਬੱਟਾ ਤੱਕ ਵੀ ਵੱਜਿਆ? ਈਵਨ ਜਿਹੜਾ ਦੂਜੇ ਪਾਸਿਓਂ ਦੂਜੀ ਧਿਰ ਆ ਜਿਹੜੀ, ਉਧਰੋਂ ਜ਼ਰੂਰ ਗੁੰਡੇ ਆਉਂਦੇ ਰਹੇ ਆ। ਸਾਡੇ ਜਿਹੜੇ ਕਿਸਾਨ ਬੈਠੇ ਸੀ ਉੱਥੇ ਸ਼ਾਂਤਮਈ, ਉਹਨਾਂ ਦੇ ਉੱਤੇ ਹਮਲੇ ਵੀ ਕੀਤੇ ਗਏ, ਅੱਗਜਣੀ ਵੀ ਕੀਤੀ ਗਈ, ਪਰ ਕਿਸਾਨ ਅੰਦੋਲਨ ਸੀਗਾ ਜਿਹੜਾ ਪੂਰਨ ਤੌਰ ਦੇ ਉੱਤੇ ਜਿਹੜਾ ਪੀਸਫੁਲ ਸੀ। ਜੇ ਕੰਗਣਾ ਨੂੰ ਉਹ ਲੱਗਦਾ ਵਾ ਵੀ ਇਹ ਜਿਹੜਾ ਪ੍ਰੋਟੈਸਟ ਸੀਗਾ ਇਹ ਬਹੁਤ ਭਿਆਨਕ ਸੀਗਾ ਜਾਂ ਇਹਦਾ ਜਿਹੜਾ ਰੂਪ ਸੀਗਾ ਬਹੁਤ ਖਤਰਨਾਕ ਸੀਗਾ, ਕੀ ਗੱਲ ਕੰਗਣਾ, ਤੈਨੂੰ ਮਣੀਪੁਰ ਦਿਖਦਾ ਨਹੀਂ? ਕਲਕੱਤੇ ਦੀ ਉਹ ਧੀ ਦਿਖਦੀ ਨਹੀਂ ਜਿਹਦਾ ਕਿੰਨੇ ਬੰਦਿਆਂ ਵੱਲੋਂ ਕੀਤਾ ਗਿਆ? ਉਹਦਾ ਇਨਸਾਫ ਕੌਣ ਕਰੂਗਾ? ਉੱਥੇ ਕੰਗਣਾ ਦੀ ਜ਼ਬਾਨ ਦੇ ਉੱਤੇ ਤਾਲਾ ਕਿਉਂ ਲੱਗ ਜਾਂਦਾ? ਸਿਰਫ Punjab ਤੇ ਸਿੱਖ ਹੀ ਕਿਉਂ ਟਾਰਗੇਟ? ਇਹਦਾ ਕਾਰਨ ਤਾਂ ਸਿਰਫ ਇੱਕੋ ਤੇ ਇੱਕ ਆ, ਸਾਡੇ ਸਿੱਖ ਸ਼ਹੀਦਾਂ ਦੀ ਛਵੀ ਨੂੰ ਜਿਹੜਾ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਆ। ਸ਼ਹੀਦ ਬਾਬਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਫਿਲਮ ਦੇ ਵਿੱਚ ਕਿਵੇਂ ਪੋਰਟਰੇ ਕੀਤਾ ਗਿਆ? ਤੁਸੀਂ ਜਾ ਕੇ ਦੇਖੋ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਵੱਲੋਂ ਉਹ ਸਾਡੇ 20ਵੀਂ ਸਦੀ ਦੇ ਮਹਾਨ ਸ਼ਹੀਦ ਨੇ।
ਸਿੱਖਾਂ ਵੱਲੋਂ ਕਦੇ ਇਹੋ ਜਿਹਾ ਹੋਇਆ ਕੁਛ? ਕਿਸੇ ਧਰਮ ਨੂੰ, ਕਿਸੇ ਵੀ ਧਰਮ ਨੂੰ ਟਾਰਗੇਟ ਕੀਤਾ ਗਿਆ? ਨਹੀਂ। ਇਹਨਾਂ ਨੂੰ ਕਿਉਂ ਅਸਲ ਦੇ ਵਿੱਚ ਇਹਦੇ ਪਿੱਛੇ ਏਜੰਸੀਆਂ ਨੇ ਬਾਈ। ਦੇਖੋ, ਪੰਜਾਬ ਦਾ ਮਾਹੌਲ ਜਿਹੜਾ ਇਹ ਸੈਂਸਿਟਿਵ ਬਣਾ ਕੇ ਰੱਖਣਾ ਚਾਹੁੰਦੇ ਆ। ਸੋ ਇਹ ਸਰਕਾਰ ਦੇ ਹੱਥ ਆ ਵੀ ਇਹਨੂੰ ਬੰਗਲਾਦੇਸ਼ ਬਣਾਉਣਾ, ਇਹਨੂੰ ਪੰਜਾਬ ਬਣਾਉਣਾ ਵਾ ਜਾਂ ਇਹਨੂੰ ਕਿਸੇ ਹੋਰ ਪਾਸੇ ਲੈ ਕੇ ਜਾਣਾ।
ਬਟ ਅਸੀਂ ਜੇ ਨਿਕਲਦੇ ਹਾਂ ਅੱਜ ਪੰਜਾਬ ਦੇ ਵਿੱਚ, ਅਸੀਂ ਬੜੇ ਆਰਾਮ ਨਾਲ ਘੁੰਮ ਰਹੇ ਹਾਂ, ਸਾਨੂੰ ਕੋਈ ਫਿਕਰ ਨਹੀਂ ਆ, ਅਸੀਂ ਪਾਰਕ 'ਚ ਖੜੇ ਹਾਂ, ਸਾਨੂੰ ਕੋਈ ਡਰ ਥੋੜ੍ਹੀ ਨਾ। ਇਸ ਤਰੀਕੇ ਨਾਲ ਪੋਰਟਰੇ ਕਰਨਾ ਵੀ ਪੰਜਾਬ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ, ਪੰਜਾਬ ਦੇ ਵਿੱਚ ਜੀ ਬੜੇ ਜਿਹੜੇ ਮਾਹੌਲ ਨੇ ਉਹ ਬੜੇ ਤਣਾਅਪੂਰਨ ਨੇ, ਇਹ ਚੀਜ਼ਾਂ ਕਿਉਂ ਪੋਰਟਰੇ ਕੀਤੀਆਂ ਜਾਂਦੀਆਂ?
ਦੇਖੋ, ਇੱਕ ਸੈਂਟਰਲਾਈਜ਼ਡ ਪੰਜਾਬ ਨੂੰ ਇਸ ਕਰਕੇ ਬਣਾਇਆ ਜਾਂਦਾ ਵੀ ਪੰਜਾਬ ਦੇ ਸਿਰ ਤੋਂ ਜਿਹੜੀ ਆ ਪੂਰੇ ਆਪਣੇ ਦੇਸ਼ ਦੀ ਰਾਜਨੀਤੀ ਚੱਲਦੀ ਆ। ਪੰਜਾਬ ਨੇ ਸ਼ੀਸ਼ਾ ਦਿਖਾਇਆ ਨਾ, ਐਨ 13/0 ਕਰਕੇ ਭੇਜਿਆ। ਹੁਣ ਜਿਹੜਾ ਕੰਗਣਾ ਦਾ ਬਿਆਨ ਆਇਆ ਵਾ, ਹੁਣ ਅਗਲੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਉਹ ਆ ਰਹੀਆਂ ਆਪਣੇ ਨਾਲ ਦੇ ਸੂਬੇ ਦੀਆਂ, ਹਰਿਆਣੇ ਦੀਆਂ, ਉਹਦੇ ਵਿੱਚ ਐਡਾ ਹਿਊਜ ਡੈਮੇਜ ਹੋਣਾ ਨਾ ਬੀਜੇਪੀ ਨੂੰ। ਇਹ ਹੁਣ ਬੀਜੇਪੀ ਨੂੰ ਚਾਹੀਦਾ ਵਾ ਵੀ ਇਹਨੂੰ ਪਾਰਟੀ ਤੋਂ ਚੱਲਦਾ ਕਰੋ ਆਪਦੀ ਤੋਂ ਤੁਸੀਂ।
ਪਰ ਬੀਜੇਪੀ ਨੇ ਤਾਂ ਕਹਿ ਹੀ ਦਿੱਤਾ, ਬੀਜੇਪੀ ਨੇ ਕਹਿਤਾ ਵੀ ਇਹ ਜੋ ਵੀ ਕਹਿ ਰਹੀ ਹੈ ਇਹਦਾ ਆਪਣਾ, ਸਾਡੀ ਪਾਰਟੀ ਵੱਲੋਂ ਕੋਈ ਜਿਹੜਾ ਇਸਨੇ ਜੋ ਵੀ ਬਿਆਨ ਦਿੱਤਾ ਸਾਡੀ ਪਾਰਟੀ ਦਾ ਬਿਆਨ ਨਹੀਂ ਆ, ਇਹ ਜੋ ਵੀ ਹੈ ਆਪਣੀ ਸੋਚ ਹੈ ਉਸਦੀ, ਆਪਣਾ ਸਭ ਕੁਝ ਹੈ, ਇਹ ਸਾਡੀ ਨਹੀਂ ਹੈ।
ਦੇਖੋ, ਇਹ ਕੁੰਵਰ ਬਈ ਕੋਈ ਨਵਾਂ ਨਹੀਂ ਹੈਗਾ, ਇਹ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਜ਼ਹਿਰ ਉਗਲ ਰਹੀ ਆ। ਕੀ ਗੱਲ ਇਹਨੂੰ ਟਿਕਟ ਦੇ ਕੇ ਨਵਾਜਿਆ ਗਿਆ? ਜੇ ਕਾਂਗਰਸ ਐਵੇਂ ਕਰਦੀ ਸੀ ਸਿੱਖਾਂ ਦੇ ਕਾਤਲਾਂ ਨੂੰ, ਜਗਦੀਸ਼ ਟਾਈਟਲਰ ਵਰਗਿਆਂ ਨੂੰ, ਸੱਜਣ ਕੁਮਾਰ ਵਰਗਿਆਂ ਨੂੰ ਟਿਕਟਾਂ ਦਿੰਦੀ ਸੀ, ਤੇ ਅੱਜ ਕੀ ਹੋ ਰਿਹਾ ਵਾ? ਆਪਾਂ ਲਖੀਮਪੁਰ ਖੀਰੀ ਵਾਲਾ ਦੇਖ ਲਈਏ, ਤੁਰੇ ਜਾਂਦੇ ਕਿਸਾਨ ਉਹਨਾਂ ਨੇ ਦਰੜ ਤੇ ਮਾਰਤੇ, ਉਹਨਾਂ ਨੂੰ ਵੀ ਟਿਕਟਾਂ ਦੇ ਕੇ ਨਵਾਜਿਆ ਗਿਆ। ਔਰ ਦੂਜੇ ਪਾਸੇ ਕੰਗਣਾ ਜਿਹੜੀ ਜ਼ਹਿਰ ਉਗਲ ਰਹੀ ਆ, ਨਫ਼ਰਤ ਉਗਲ ਰਹੀ ਆ ਦਿਨੋਂ ਦਿਨ ਸਿੱਖਾਂ ਦੇ ਪ੍ਰਤੀ, ਪੰਜਾਬ ਦੇ ਪ੍ਰਤੀ, ਉਹਨੂੰ ਵੀ ਤਾਂ ਟਿਕਟਾਂ ਦੇ ਕੇ ਇਸੇ ਪਾਰਟੀ ਨੇ ਨਵਾਜਿਆ ਨਾ। ਸੋ ਹੁਣ ਬੀਜੇਪੀ ਕੋਲੇ ਮੌਕਾ ਵਾ, ਜਿਹੜੀ ਛਵੀ ਖਰਾਬ ਹੋਈ ਸੀ ਇਹਨੂੰ ਪਾਰਟੀ ਤੋਂ ਚੱਲਦਾ ਕਰੋ, ਇਹਦੀ ਮੈਂਬਰਸ਼ਿਪ ਕਰੋ ਰੱਦ। ਤੁਸੀਂ ਸੱਚੇ ਭਗਤ ਜਿਹੜੇ ਨੇ ਦੇਸ਼ ਦੇ ਹੋਣ ਦਾ ਸਬੂਤ ਦਿਓ। ਮੈਂ ਜੇ ਇਹ ਕਹਿ ਦੇਣਾ ਵੀ ਸਾਡਾ ਕੋਈ ਲੈਣ ਦੇਣੇ ਨਹੀਂ, ਤੁਹਾਡੀ ਪਾਰਟੀ ਸਪੋਕਸਪਰਸਨ ਆ, ਮੈਂਬਰ ਪਾਰਲੀਮੈਂਟ ਆ ਉਹ। ਜਦੋਂ ਮੈਂਬਰ ਪਾਰਲੀਮੈਂਟ ਕੋਈ ਬਣ ਜਾਂਦਾ ਵਾ, ਕਿਸੇ ਹਲਕੇ ਨੂੰ ਰਿਪਰੈਜ਼ੈਂਟ ਕਰਦਾ ਵਾ, ਤੇ ਜ਼ਿੰਮੇਵਾਰੀ ਤਾਂ ਬੀਜੇਪੀ ਦੀ ਪ੍ਰੋਪਰ ਬਣਦੀ ਆ। ਹੁਣ ਬੀਜੇਪੀ ਆਪਦੀ ਜ਼ਿੰਮੇਵਾਰੀ ਤੋਂ ਨਾ ਭੱਜੇ।
ਮਤਲਬ ਤੁਸੀਂ ਕਹਿ ਰਹੇ ਹੋ ਜੇ ਉਹਦਾ ਬਿਆਨ ਆਇਆ ਤਾਂ ਪਿੱਛੇ ਜ਼ਿੰਮੇਵਾਰੀ ਪੂਰੀ ਬਣਦੀ ਹੈ, ਕਿਉਂਕਿ ਅੱਜ ਜੇ ਅਸੀਂ ਲੁਧਿਆਣੇ ਦੇ ਮੈਂਬਰ ਆਫ ਪਾਰਲੀਮੈਂਟ ਰਾਜਾ ਵੜਿੰਗ ਦੀ ਗੱਲ ਕਰ ਲੈਂਦੇ ਹਾਂ, ਜੇ ਪੰਜਾਬ ਦੇ ਕਿਸੇ ਵੀ ਮੈਂਬਰ ਆਫ ਪਾਰਲੀਮੈਂਟ ਦੀ ਗੱਲ ਕਰ ਲੈਂਦੇ ਹਾਂ, ਤਾਂ ਜੇ ਉਹਦਾ ਬਿਆਨ ਆਉਂਦਾ ਤਾਂ ਪਿੱਛੇ ਨਾ ਪਿੱਛੇ ਜ਼ਰੂਰ ਮੈਂ ਕਹਾਂਗਾ ਵੀ ਪਾਰਟੀ ਦਾ ਕੁਛ ਨਾ ਕੁਛ ਦਿਮਾਗ ਹੁੰਦਾ ਹੀ ਹੈ, ਜਾਂ ਪਾਰਟੀ ਦਾ ਦਿਮਾਗ ਨਾ ਵੀ ਹੋਵੇ ਪਰ ਉਹ ਰਿਪਰੈਜ਼ੈਂਟ ਤਾਂ ਕਰਦਾ ਪਾਰਟੀ ਨੂੰ।
ਦੇਖੋ, ਜਦੋਂ ਤੁਸੀਂ ਕਿਸੇ ਸੰਗਠਨ ਦੇ ਵਿੱਚ, ਕਿਸੇ ਪਾਰਟੀ ਦੇ ਵਿੱਚ ਕੰਮ ਕਰਦੇ ਹੋ ਤਾਂ ਤੁਹਾਨੂੰ ਇੱਕ ਫੋਰਮ ਦਿੱਤਾ ਜਾਂਦਾ, ਤੁਸੀਂ ਉਸ ਫੋਰਮ ਦੇ ਅੰਡਰ ਹੀ ਬੋਲਦੇ ਹੋ। ਤੁਹਾਨੂੰ ਕਿਵੇਂ ਤੁਸੀਂ ਉਸ ਫੋਰਮ ਤੋਂ ਬਾਹਰ ਬੋਲ ਸਕਦੇ ਹੋ? ਇਹ ਤਾਂ ਹੁਣ ਬੀਜੇਪੀ ਹੀ ਜਵਾਬਦੇਹੀ ਹੈ ਨਾ ਇਹਦੀ। ਬੀਜੇਪੀ ਮੈਂ ਇਹ ਕਹਿ ਕੇ ਨਹੀਂ ਖਹਿੜਾ ਛਡਾ ਸਕਦੀ ਵੀ ਇਹ ਸਾਡਾ ਬਿਆਨ ਨਹੀਂਗਾ, ਬੀਜੇਪੀ ਦੇ ਪਰਸਨਲ ਵਿਊ ਨੇ। ਜੇ ਪਰਸਨਲ ਵਿਊ ਨੇ, ਉਹਨੂੰ ਕਹਿ ਘਰੇ ਬਹਿ, ਘਰੇ ਬਹਿ ਕੇ ਆਪਣੇ ਪਰਸਨਲ ਵਿਊ ਦੇ, ਸਾਡੀ ਜਿਹੜੀ ਮੈਂਬਰਸ਼ਿਪ ਆ ਉਹ ਤੋਂ ਚੱਲਦਾ ਕਰੋ ਉਹਨੂੰ।
ਇੱਕ ਇਹ ਵੀ ਗੱਲ ਹੈ ਵੀ ਐਤਕੀ ਦੇਖਿਆ ਗਿਆ, ਇਹ ਅਸੀਂ ਇਹ ਮੁੱਦਾ ਬਹੁਤ ਵੀ ਚੱਕਿਆ ਸੀਗਾ, ਅਸੀਂ ਵੀ ਚੱਕਿਆ ਵੀ ਐਤਕੀ ਹਿਮਾਚਲ ਦੇ ਵਿੱਚ ਜੋ ਪੰਜਾਬੀਆਂ ਨਾਲ ਹੋਇਆ, ਮਤਲਬ ਅੱਗੇ ਹੁੰਦਾ ਸੀ ਬੜਾ ਮੀਨਿਊਟ ਲੈਵਲ ਤੇ ਹੁੰਦਾ ਸੀ, ਮਾਈਨਰ ਲੈਵਲ ਤੇ ਹੁੰਦਾ ਸੀ, ਐਤਕੀ ਜੋ ਦੇਖਿਆ ਗਿਆ ਵੀ ਕਿਸ ਤਰੀਕੇ ਨਾਲ ਉੱਥੇ ਡਰਾਈਵਰਾਂ ਦੀ ਗੱਡੀਆਂ ਤੋੜੀਆਂ ਗਈਆਂ, ਜਿਹੜੇ ਉੱਥੇ ਕੈਬਸ ਵਾਲੇ ਸੀਗੇ ਜਾਂ ਜਿਹੜੇ ਟੈਕਸੀ ਵਾਲੇ ਸੀ, ਉਹਨਾਂ ਦੀ ਗੱਡੀਆਂ ਤੋੜੀਆਂ ਜਾ ਰਹੀਆਂ ਸੀ। ਟੈਕਸੀ ਯੂਨੀਅਨਸ ਨੇ ਇਹ ਤੱਕ ਕਹਿਤਾ ਵੀ ਅਸੀਂ ਉੱਥੇ ਨਹੀਂ ਜਾਵਾਂਗੇ, ਅਸੀਂ ਹੁਣ ਹਿਮਾਚਲ ਨਹੀਂ ਜਾਣਾ। ਲੋਕਾਂ ਨੇ, ਕਈਆਂ ਨੇ ਹਿਮਾਚਲ ਦੇ ਟ੍ਰਿਪ ਵੀ ਕੈਂਸਲ ਕੀਤੇ, ਪਰ ਜਿਹੜੇ ਉੱਥੇ ਜਾਂਦੇ ਰਹੇ ਉਹਨਾਂ ਨਾਲ ਕੁਛ ਨਾ ਕੁਛ ਹੁੰਦਾ ਗਿਆ। ਇਹ ਕਿਉਂ ਹੋ ਰਿਹਾ ਸੀ ਸਭ?
ਦੇਖੋ, ਆਪਾਂ ਕਹੀਏ ਵੀ ਜੇ ਹਰੇਕ ਬੰਦਾ ਇੱਕੋ ਜਿਹਾ ਵਾ, ਉਹ ਗੱਲ ਨਹੀਂ ਆਪਾਂ ਕਰਦੇ। ਬਹੁਤ ਸਾਰੇ ਚੰਗੇ ਬੰਦੇ ਵੀ ਆ ਹਰੇਕ ਧਰਮ ਦੇ ਵਿੱਚ, ਹਰੇਕ ਸਟੇਟ ਦੇ ਵਿੱਚ ਮਾੜੇ ਬੰਦੇ ਵੀ ਆ। ਪਰ ਜਦੋਂ ਇਹੋ ਜਿਹੇ ਲੀਡਰ ਰਿਪਰੈਜ਼ੈਂਟ ਕਰਨਗੇ ਇੱਕ ਸੂਬੇ ਨੂੰ, ਮੰਡੀ ਦੀ ਮੈਂਬਰ ਪਾਰਲੀਮੈਂਟ ਬਣੀ ਆ ਨਾ, ਜਦੋਂ ਇਹੋ ਜਿਹੇ ਲੀਡਰ ਰਿਪਰੈਜ਼ੈਂਟ ਕਰਨਗੇ ਜਿਨ੍ਹਾਂ ਦੇ ਮਨ ਦੇ ਵਿੱਚ ਇੰਨੀ ਨਫ਼ਰਤ ਆ ਦੂਜੇ ਸੂਬਿਆਂ ਦੇ ਪ੍ਰਤੀ, ਆਪਣੀ ਤੁਹਾਡੀ ਦਸਤਾਰ ਜਿਹੜੀ ਸੋਹਣੀ ਬੰਨੀ ਹੋਈ ਆ ਇਹਦੇ ਪ੍ਰਤੀ, ਤੇ ਫਿਰ ਜਿਹੜਾ ਸੁਭਾਵਕ ਹੀ ਆ ਜਿਹੜਾ ਲੋਕਾਂ ਦਾ ਆਕਰੋਸ਼ ਹੁੰਦਾ, ਜਿਹੜੇ ਇਹੋ ਜਿਹੇ ਮਾਈਂਡ ਦੇ ਲੋਕ ਹੁੰਦੇ ਨੇ, ਉਹ ਆਟੋਮੈਟਿਕਲੀ ਫਿਰ ਐਂ ਤਾਂ ਕਰਦੇ ਹੀ ਨੇ ਨਾ ਬਾਈ। ਜੋ ਵੀ ਤੋੜ ਭੰਨ ਕੀਤੀ ਗਈ ਆ ਜਾਂ ਉੱਥੇ ਮਾਰ ਕਟਾਈ ਕੀਤੀ ਜਾਂਦੀ ਆ, ਇਹਦੇ ਲਈ ਹੁਣ ਪੰਜਾਬ ਸਰਕਾਰ ਦਾ ਕੀ ਸਪਸ਼ਟ ਸਟੈਂਡ ਆ? ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਫਰਜ਼ ਨਹੀਂ ਬਣਦਾ ਸੀ ਆਪਣੀ ਸਟੇਟ ਦੇ ਲੋਕਾਂ ਦੇ ਰਾਖੇ ਬਣ ਕੇ ਅੱਗੇ ਖੜਦੇ, ਕਹਿੰਦੇ ਵੀ ਹਾਂ ਕੋਈ ਉਂਗਲ ਵੀ ਲਾ ਕੇ ਦਿਖਾਵੇ ਮੇਰੇ ਸੂਬੇ ਦੇ ਬੰਦਿਆਂ ਨੂੰ? ਇੱਥੇ ਤਾਂ ਆ ਕੇ ਹਰਿਆਣੇ ਦੀ ਪੁਲਿਸ ਸਾਡੇ ਕਿਸਾਨਾਂ ਨੂੰ ਮਾਰ-ਮਾਰ ਗੋਲੀਆਂ ਸ਼ਹੀਦ ਕਰਕੇ ਤੁਰ ਗਈ, ਤੇ ਸਾਡੇ ਸੂਬੇ ਦਾ ਸੀਐਮ ਕੀ ਕਰ ਰਹੇ ਨੇ ਉਹ? ਸਾਡੇ ਸੂਬੇ ਦਾ ਸੀਐਮ ਐ ਨਹੀਂ ਕਹਿ ਸਕਦਾ ਵੀ ਹਾਂ ਹਿਮਾਚਲ ਦੇ ਵਿੱਚ ਬੰਦਿਆਂ ਨੂੰ ਕੁੱਟਿਆ, ਹੱਥ ਲਾਇਆ ਤੇ ਮੈਂ ਉਹਦੇ ਲਈ ਜ਼ਿੰਮੇਵਾਰ ਹਾਂ, ਵੀ ਆਪਣਾ ਪੜ੍ਹਿਆ ਵਿਚਾਰ ਲਿਓ ਜੇ ਸਾਡੇ ਬੰਦਿਆਂ ਨੂੰ ਕਿਸੇ ਨੇ ਉਂਗਲ ਵੀ ਲਾਈ। ਨਹੀਂ, ਭਗਵੰਤ ਸਿੰਘ ਮਾਨ ਜੀ, ਤੁਹਾਨੂੰ ਬੜੇ ਲੋਕਾਂ ਨੇ ਰੋਹ ਦੇ ਨਾਲ ਪੂਰੇ ਬਹੁਮਤ ਦਿੱਤਾ 92 ਸੀਟਾਂ ਦਾ। ਤੁਸੀਂ ਪੰਜਾਬ ਦੇ ਪੁੱਤ ਬਣ ਕੇ ਖੜੋ, ਪੰਜਾਬ ਦੇ ਰਾਖੇ ਬਣ ਕੇ ਖੜੋ। ਹਾਲ ਤਾਂ ਦੇਖੋ ਕੀ ਹੋਈ ਜਾਂਦਾ ਪੰਜਾਬ ਦਾ।
ਉਹਨਾਂ ਨੇ ਵੀਡੀਓ ਕਾਲ ਕੀਤੀ, ਕਾਲਿੰਗ ਕੀਤੀ, ਉੱਥੇ ਸੀਐਮ ਨਾਲ ਗੱਲਬਾਤ ਕੀਤੀ, ਜਦੋਂ ਕੋਈ ਵੀ ਇਨਸੀਡੈਂਟ ਹੋਇਆ ਉਹਨਾਂ ਦੇ ਘਰੇ ਵੀ ਗਏ ਆ, ਸਾਰਾ ਕੁਝ ਉਸ ਤੇ ਉਹ ਐਕਟਿਵ ਰਹੇ।
ਫਿਰ ਪਰ ਉਸ ਚੀਜ਼ ਦਾ ਰਿਜ਼ਲਟ ਕੀ ਨਿਕਲਿਆ? ਹਜੇ ਤੱਕ ਵੀ ਉਹ ਜਿਹੜੀਆਂ ਘਟਨਾਵਾਂ ਨੇ ਉਹ ਹੋਈਆਂ ਜਾਂਦੀਆਂ ਨੇ। ਇਹਦੇ ਤੇ ਸਟ੍ਰਿਕਟ ਐਕਸ਼ਨ ਲੈਣ ਦੀ ਗੱਲ ਆ। ਵੀਡੀਓ ਗੇਮਾਂ ਖੇਡਣੀਆਂ, ਵੀਡੀਓ ਕਾਲਾਂ ਕਰਨੀਆਂ, ਇਹਦੇ ਲਈ ਆਪਾਂ ਕਹਿ ਸਕਦੇ ਹਾਂ ਵੱਡੇ ਜਿਹੜੇ ਕਦਮ ਆ ਉਹ ਚੱਕਣ ਦੀ ਲੋੜ ਆ ਬਾਈ।
ਜਦੋਂ ਇੱਕ ਵਾਰੀ ਬਿਆਨ ਆਇਆ, ਸੁਣਿਆ, ਇੱਕ ਵਾਰੀ ਉਹ ਨਹੀਂ ਹੁੰਦਾ ਵੀ ਆ ਕਿਉਂ ਹੋ ਰਿਹਾ। ਚਲੋ ਖੂਨ ਖੌਲਣ ਦੀ ਤਾਂ ਅਲੱਗ ਗੱਲ ਆ, ਬਟ ਇੱਕ ਵਾਰੀ ਬੰਦਾ ਸੋਚਦਾ ਕਿਉਂਕਿ ਬਹੁਤ ਜ਼ਿਆਦਾ ਕਰਤਾ, ਹਰ ਵਾਰੀ ਟਾਰਗੇਟ, ਹਰ ਵਾਰੀ ਟਾਰਗੇਟ। ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਉਦੋਂ ਤੋਂ ਹੀ ਟਾਰਗੇਟ, ਉਦੋਂ ਤੋਂ ਹੀ ਵੱਖਵਾਦੀ ਕਹੀ ਜਾਣਾ, ਉਦੋਂ ਤੋਂ ਹੀ ਬਹੁਤ ਚੀਜ਼ਾਂ ਕਹੀ ਜਾਣੀਆਂ, ਪੰਜਾਬੀ ਸਿੰਗਰਸ ਨੂੰ ਤੱਕ ਟਾਰਗੇਟ ਕਰੀ ਜਾਣਾ। ਉਤੋਂ ਜੇ ਇੱਕ ਹੋਰ ਮੈਂ ਸਵਾਲ ਮੇਰੇ ਰਹਿ ਗਿਆ, ਜੇ ਐਮਰਜੈਂਸੀ ਰਿਲੀਜ਼ ਹੋ ਸਕਦੀ ਹੈ ਤਾਂ ਜਿਹੜੀ ਆਪਣਾ ਭਾਈ ਖਾਲੜਾ, ਜਸਵੰਤ ਸਿੰਘ ਖਾਲੜਾ ਜੀ ਤੇ ਜਿਹੜੀ ਮੂਵੀ ਸੀਗੀ, ਜੇ ਉਸ ਤੇ ਬੈਨ ਲੱਗਦਾ ਤਾਂ ਉਸ ਤੇ ਵੀ ਕੰਗਣਾ ਪਿੱਛੇ ਨਹੀਂ ਹਟੀ, ਉਹਦੇ ਤੇ ਵੀ ਬਿਆਨ ਦਿੱਤਾ, ਸਪੈਸ਼ਲੀ ਦਲਜੀਤ ਨੂੰ ਟੈਗ ਕੀਤਾ ਗਿਆ, ਉਸ ਦਾ ਮਜ਼ਾਕ ਉਡਾਇਆ ਗਿਆ।
ਦੇਖੋ, ਇਹਦੇ ਮਜ਼ਾਕ ਉਡਾਉਣ ਨਾਲ ਦਲਜੀਤ ਨੂੰ ਕੋਈ ਫਰਕ ਨਹੀਂ ਪੈਂਦਾ। ਅੱਜ ਜਿਹੜੀਆਂ ਬੁਲੰਦੀਆਂ ਦੇ ਉੱਤੇ ਸਾਡੇ ਪੰਥ ਨੇ, ਸਾਡੇ ਪੰਜਾਬ ਨੇ ਜਾਂ ਸਾਡੇ ਦੇਸ਼ ਨੇ ਕਹਿ ਸਕਦੇ ਹਾਂ, ਕਿਉਂਕਿ ਬਹੁਤ ਗਿਣਤੀ ਲੋਕ ਨੇ ਜਿਹੜੇ ਪਿਆਰ ਕਰਨ ਵਾਲੇ ਆ। ਸੋ ਇਹ ਜੀ ਟੁੱਚੀ ਕਰਕੇ ਦਲਜੀਤ ਨੂੰ ਕੋਈ ਫਰਕ ਨਹੀਂ ਪੈਂਦਾ। ਦੂਜੇ ਨੰਬਰ ਤੇ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਸਾਡੇ ਪੰਥ ਦੇ ਮਹਾਨ ਸ਼ਹੀਦ ਨੇ, ਜਿਨ੍ਹਾਂ ਦੀ ਜਿਹੜੀ ਇਹ ਤਸਵੀਰ ਆ ਉਹ ਸਾਡੀ ਅਜਾਇਬ ਘਰ ਦੇ ਵਿੱਚ ਲੱਗੀ ਹੋਈ ਆ। ਉਹਨਾਂ ਦਾ ਸਟਰਗਲ ਤਾਂ ਦੇਖ ਲਓ ਕਿੰਨਾ ਪੀਸਫੁਲ ਸਟਰਗਲ ਆ।
ਜਿੰਨਾ ਪੀਸਫੁਲ ਸਟਰਗਲ ਭਾਈ ਜਸਵੰਤ ਸਿੰਘ ਖਾਲੜਾ ਨੇ ਕੀਤਾ, ਜਿੰਨਾ ਉਹਨਾਂ ਨੇ ਡਾਟਾ ਕਲੈਕਟ ਕੀਤਾ, ਜਿੰਨੇ ਪੰਜਾਬ ਦੀ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਗਿਆ, ਉਹ ਫਿਲਮ ਤਾਂ ਨਹੀਂ ਲੱਗਦੀ। ਪਰ ਇੱਕ ਪਾਸੇ ਸਿੱਖਾਂ ਦਾ ਜਿਹੜਾ ਅਕਸ ਖਰਾਬ ਕਰਨ ਵਾਲੀ ਫਿਲਮ ਆ, ਜਿਹਦੇ ਵਿੱਚ ਸਾਡੇ ਸ਼ਹੀਦਾਂ ਨੂੰ, 20ਵੀਂ ਸਦੀ ਦੇ ਮਹਾਨ ਸ਼ਹੀਦ ਨੂੰ, ਜਿਨ੍ਹਾਂ ਦੇ ਨਾਂ ਦੇ ਉੱਤੇ ਅਸੀਂ, ਤੁਸੀਂ ਕਹਿ ਸਕਦੇ ਹੋ ਵੀ ਕੋਈ ਸੰਤਾਂ ਦੇ ਨਾਂ ਨੂੰ ਸੰਤ ਤੋਂ ਬਿਨਾਂ ਵੀ ਬੋਲਦਾ ਨਾ, ਸਾਨੂੰ ਉਸ ਚੀਜ਼ ਦੀ ਵੀ ਤਕਲੀਫ ਹੁੰਦੀ ਆ। ਉਹਨਾਂ ਨੂੰ ਰਿਪਰੈਜ਼ੈਂਟ ਐਵੇਂ ਕੀਤਾ ਗਿਆ ਵੀ ਉਹ ਕਿਤੇ ਅੱਤਵਾਦੀ ਹੁੰਦੇ ਨੇ ਜਾਂ ਉਹ ਕਿਤੇ ਪਤਾ ਨਹੀਂ ਟੈਰਰ ਫੈਲਾ ਵਾਲੇ ਹੁੰਦੇ ਨੇ। ਸੰਤਾਂ ਨੇ ਅੱਜ ਤੱਕ ਦੱਸੋ ਕਿੱਥੇ ਖਾਲਿਸਤਾਨ ਦੀ ਮੰਗ ਕੀਤੀ ਆ? ਜਵਾਬ ਰੂਪ ਦੇ ਵਿੱਚ ਜ਼ਰੂਰ ਸੰਤਾਂ ਨੇ ਕਿਹਾ ਹੋ ਸਕਦਾ ਵੀ ਅਸੀਂ ਤੁਹਾਡੇ ਨਾਲ ਜੇ ਤਾਂ ਰੱਖਣਾ ਚਾਹੁੰਦੇ ਹੋ ਸਾਨੂੰ ਨਾ ਰੱਖੋ, ਜੇ ਨਹੀਂ ਰੱਖਣਾ ਚਾਹੁੰਦੇ ਫੇਰ ਸਾਨੂੰ ਵੱਖ ਕਰ ਦਿਓ। ਯੈਸ।
ਤੇ ਮੈਂ ਉਹੀ ਪੁੱਛ ਰਿਹਾ ਸੀਗਾ, ਜਦੋਂ ਇਹ ਬਿਆਨ ਸੁਣਿਆ ਦਿਮਾਗ ਦੇ ਵਿੱਚ ਪਹਿਲੀ ਗੱਲ ਕੀ ਆਈ ਹੋਣੀ?
ਪਹਿਲੀ ਗੱਲ ਇਹ ਆਈ ਵੀ ਲੱਗਦਾ ਇਹ ਡੋਜ਼ ਥੋੜੀ ਘੱਟ ਰਹਿ ਗਈ, ਫਿਰ ਕੁਲਵਿੰਦਰ ਨੂੰ ਸੱਦਣਾ ਪਊ। ਲੱਗਦਾ ਇਹ ਡੋਜ਼ ਥੋੜੀ ਘੱਟ ਰਹਿ ਗਈ, ਫਿਰ ਕੁਲਵਿੰਦਰ ਨੂੰ ਸੱਦਣਾ ਪਊ। ਇਹਦਾ ਇੱਕ ਗੇੜਾ ਏਅਰਪੋਰਟ ਤੇ ਫਿਰ ਮਰਵਾ ਦਿਓ, ਫਿਰ ਪਤਾ ਲੱਗ ਜਾਊਗਾ ਵੀ ਬੋਲੀ ਦਾ ਕਿੱਦਾਂ ਆ।
ਤੁਸੀਂ ਵੈਸੇ ਕਹਿ ਰਹੇ ਹੋ ਵੀ ਏਅਰਪੋਰਟ ਤੇ, ਬਟ ਉਹਦੇ ਨਾਲ ਕੋਈ ਫਾਇਦਾ ਤਾਂ ਹੋਇਆ ਨਹੀਂ। ਜੇ ਆਪਾਂ ਗੱਲ ਕਰੀਏ, ਚਲੋ ਹੀਟ ਆਫ the moment ਸੀਗਾ, ਉਹਦੀ ਗੱਲ ਹੈ ਵੈ ਦੋਨੋਂ ਪਾਸੇ। ਹਜੇ ਤਾਂ ਜੋ ਵੀ ਹੈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਕੁਲਵਿੰਦਰ ਕੌਰ ਵੀ ਕਹਿ ਰਹੀ ਹੈ ਵੀ ਇਹਨੇ ਵੀ ਮੈਨੂੰ ਕੁਝ ਕਿਹਾ ਸੀ, ਉਸ ਤੋਂ ਬਾਅਦ ਸਾਰਾ ਕੁਝ ਹੋਇਆ। ਪਰ ਆਪਾਂ ਜੇ ਉਹ ਸਿਨੈਰੀਓ ਵੀ ਦੇਖਿਆ ਜਾਵੇ, ਉਲਟਾ ਇਹ ਜ਼ਿਆਦਾ ਹੋਰ ਉਗਰ ਕੇ ਸਾਹਮਣੇ, ਉਲਟਾ ਜਿਹੜਾ ਹੈ ਹੋਰ ਕਿਸਾਨਾਂ ਦੇ ਖਿਲਾਫ ਹੋ ਗਿਆ ਜਾਂ ਸਿੱਖਾਂ ਦੇ ਖਿਲਾਫ ਹੋ ਗਿਆ, ਹੋਰ ਬੋਲਣਾ ਸ਼ੁਰੂ ਕਰ ਦਿੱਤਾ।
ਫਿਰ ਇਹਦੇ ਪਿੱਛੇ ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਵੀ ਇਹ ਜੇ ਬੋਲ ਰਹੀ ਆ ਤਾਂ ਇਹਦੇ ਪਿੱਛੇ ਹੱਥ ਕਿਸ ਦਾ ਆ, ਇਹਦੇ ਪਿੱਛੇ ਆਵਾਜ਼ ਕਿਸ ਦੀ ਆ। ਹੁਣ ਮੈਂ ਇੱਥੇ ਗੱਲ ਕਰਨਾ ਚਾਹੂੰਗਾ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਦੀ, ਜਿਹੜੇ ਬੀਜੇਪੀ ਦਿੱਲੀ ਦੇ ਲੀਡਰ ਨੇ। ਕੋਈ ਵੀ ਇਹੋ ਜਿਹਾ ਬਿਆਨ ਆਉਂਦਾ ਆ ਕੋਈ ਦੇਸ਼ ਦੇ ਖਿਲਾਫ ਜਾਂ ਕੋਈ ਇਦਾਂ ਕੋਈ ਖਾਲਿਸਤਾਨੀ, ਕੋਈ ਵੀ ਇਦਾਂ ਦੀ ਕੋਈ ਮੂਵਮੈਂਟ ਜਿਹੜੀ ਮੀਡੀਆ ਦੇ ਵਿੱਚ ਸਾਹਮਣੇ ਆਉਂਦੀ ਆ, ਤਾਂ ਸਭ ਤੋਂ ਪਹਿਲਾਂ ਅੱਗੇ ਹੋ ਕੇ ਮਨਜਿੰਦਰ ਸਿੰਘ ਸਰਸਾ ਜੀ ਬਿਆਨ ਦਿੰਦੇ ਆ ਕਿ ਮੈਂ ਸਿੱਖ ਆ, ਮੈਂ as a Sikh BJP join ਕੀਤੀ ਆ, ਮੋਦੀ ਸਾਹਿਬ ਕੋਲ ਜਾ ਕੇ ਮੈਂ ਸਿੱਖਾਂ ਨੂੰ ਰਿਪਰੈਜ਼ੈਂਟ ਕਰਕੇ ਬਹੁਤ ਕੁਝ ਤੁਹਾਨੂੰ ਲੈ ਕੇ ਦੇਣਾ ਆ। ਤੇ ਹੁਣ ਮਨਜਿੰਦਰ ਸਿੰਘ ਸਿਰਸਾ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਹੁਣ ਤੁਹਾਡੀ ਜ਼ਬਾਨ ਕਿਉਂ ਚੁੱਪ ਆ? ਬੋਲੋ ਕੰਗਣਾ ਦੇ ਖਿਲਾਫ, ਕਹੋ ਮੋਦੀ ਸਾਹਿਬ ਨੂੰ ਕਿ ਇਹਨੂੰ ਬੀਜੇਪੀ ਚੋਂ ਬਾਹਰ ਕੱਢਣ। ਹੁਣ ਬੋਲਣ ਦੀ ਲੋੜ ਹੈ ਤੁਹਾਨੂੰ। ਉੱਦਾਂ ਤੁਸੀਂ ਕਹਿੰਦੇ ਹੋ ਵੀ ਸਿੱਖਾਂ ਲਈ ਮੈਂ ਬਹੁਤ ਕੁਝ ਮੋਦੀ ਸਾਹਿਬ ਤੋਂ ਲੈ ਕੇ ਆਉਣਾ, ਇੱਕ ਆਹੀ ਚੀਜ਼ ਲੈ ਕੇ ਦਿਖਾ ਦਿਓ ਸਾਨੂੰ, ਕਢਾ ਕੇ ਦਿਖਾ ਦਿਓ ਕੰਗਣਾ ਨੂੰ ਬਾਹਰ ਬੀਜੇਪੀ ਚੋਂ, ਫਿਰ ਪਤਾ ਲੱਗੂਗਾ ਕਿ ਤੁਸੀਂ ਸਿੱਖਾਂ ਦੇ ਕਿੰਨੇ ਹਮਾਇਤੀ ਹੋ। ਸੋ ਇਦਾਂ ਦੇ ਹੋਰ ਬਹੁਤ ਲੀਡਰ ਸਾਡੇ ਲੁਧਿਆਣੇ 'ਚ, ਸਾਡੇ ਪੰਜਾਬ 'ਚ ਵੀ ਨੇ, ਜਿਹੜੇ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ ਉੱਭਰ ਕੇ ਸਾਹਮਣੇ ਆਉਂਦੇ ਨੇ ਤੇ ਬੋਲਦੇ ਨੇ। ਹੁਣ ਮੈਂ ਕਹੂੰਗਾ ਹੁਣ ਕੰਗਣਾ ਦੇ ਖਿਲਾਫ ਬੋਲਣ ਤੇ ਸਿੱਖਾਂ ਦੇ ਹਮਾਇਤੀ ਤੇ ਪੰਜਾਬ ਦੇ ਹਮਾਇਤੀ ਹੋਣ ਦਾ ਸਬੂਤ ਦੇਣ ਕਿ ਅਸੀਂ ਕੰਗਣਾ ਦੇ ਖਿਲਾਫ ਹਾਂ, ਚਾਹੇ ਅਸੀਂ ਬੀਜੇਪੀ 'ਚ ਹੈਗੇ ਹਾਂ ਚਾਹੇ ਨਹੀਂ ਹੈਗੇ।
ਪੰਜਾਬ ਨੂੰ ਕਹਿ ਦਿੱਤਾ ਵੀ ਪੰਜਾਬ 'ਚ ਜਿਹੜੀ ਉੜਤਾ ਪੰਜਾਬ ਇੰਨੇ ਸਾਲਾਂ ਪਹਿਲਾਂ ਬਣੀ ਸੀ, ਉਹ ਬਿਲਕੁਲ ਉੱਦਾਂ ਦੇ ਹੀ ਪੋਰਟਰੇ ਆ, ਮਤਲਬ ਉਹ ਪੰਜਾਬ ਉੱਦਾਂ ਦਾ ਹੀ ਚੱਲ ਰਿਹਾ, ਪੰਜਾਬ ਨੂੰ ਪ੍ਰੋਪਰਲੀ ਹੂਬਹੂ ਉੱਦਾਂ ਦਿਖਾਇਆ ਗਿਆ। ਮੈਨੂੰ ਤਾਂ ਲੱਗਦਾ ਸ਼ਾਇਦ ਹਾਂ ਨਸ਼ਾ ਮੈਂ ਕਹਾਂਗਾ ਨੋ ਡਾਊਟ ਹੈ, ਇਹਦੇ 'ਚ ਕੋਈ ਝੂਠ ਨਹੀਂ ਆ, ਪਰ ਉਸ ਹਿਸਾਬ ਦਾ 70% ਨੌਜਵਾਨ ਨਸ਼ੇੜੀ ਹੈ, ਇਹਦੇ 'ਚ ਤਾਂ ਕੋਈ ਸੱਚ ਨਹੀਂ ਹੈਗਾ।
ਮੈਂ ਉਹਨੂੰ ਪੁੱਛਣਾ ਚਾਹੁੰਦਾ, ਜੇ ਤੂੰ ਕਹਿੰਦੀ ਆ ਉੜਤਾ ਪੰਜਾਬ, ਤਾਂ ਹਾਕੀ ਦੀ ਟੀਮ ਉੱਥੇ ਜਿਹੜੀ ਮੱਲਾਂ ਮਾਰ ਕੇ ਆਈ ਹੈ ਨਾ, ਉਹਦੇ ਵਿੱਚ ਕਿੰਨੇ ਪੰਜਾਬੀ ਸੀ ਇਹ ਤੂੰ ਚੈੱਕ ਕਰ, ਫਿਰ ਪਤਾ ਲੱਗੂਗਾ ਉੜਤਾ ਪੰਜਾਬ ਕਿਹਨੂੰ ਕਹਿੰਦੇ ਆ। 9 ਤੋਂ 10 ਪਲੇਅਰ ਸਾਡੇ ਪੰਜਾਬੀ ਸੀ ਉਹਦੇ ਵਿੱਚ, ਜਿਹੜਾ ਕਾਂਸੀ ਦਾ ਤਗਮਾ ਉੱਥੋਂ ਜਿੱਤ ਕੇ ਆਏ ਨੇ, ਤੇ ਉਹਨੂੰ ਉੜਤਾ ਪੰਜਾਬ ਕਵਾਂਗੇ ਕਿ ਜਿਹੜਾ ਤੂੰ ਉੜਤਾ ਪੰਜਾਬ ਕਹਿੰਦੀ ਉਹਨੂੰ ਉੜਤਾ ਪੰਜਾਬ ਕਵਾਂਗੇ? ਇਹ ਉੱਡਦਾ ਪੰਜਾਬ ਉਸ ਕਰਕੇ ਆ ਜਿਵੇਂ ਮਿਲਖਾ ਸਿੰਘ ਉੱਡਦਾ ਸੀ। ਸਪੋਰਟਸ, ਪੰਜਾਬੀ, ਜਿਮ, ਠੀਕ ਆ। ਜੇ ਨਸ਼ੇ ਦੀ ਆਪਾਂ ਗੱਲ ਕਰਦੇ ਹਾਂ, ਉਹ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਥੋੜਾ ਥੋੜਾ ਹਰ ਪਾਸੇ ਹੈਗਾ ਆ। ਸਾਡੇ ਲੋਕ ਜਿਹੜੇ ਆ ਮੋੜਾ ਖਾ ਰਹੇ ਆ। ਇੱਥੇ ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ ਇਸ਼ਾਰੇ ਦੇ ਵਿੱਚ, ਜੇ ਅਸੀਂ ਚਾਹੁੰਦੇ ਆ ਵੀ ਨਸ਼ਾ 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 ਪੰਜਾਬ ਦੇ ਵਿੱਚ ਕਰਦੇ ਆ, ਫਿਰ ਜਿਹੜੇ ਨਸ਼ਾ ਬੰਦ ਕਰਨ ਵਾਸਤੇ ਇੱਥੇ ਮੁਹਿੰਮਾਂ ਚਲਾਉਂਦੇ ਆ ਉਹਨਾਂ ਨੂੰ ਤਾਂ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਂਦਾ, ਤੇ ਫਿਰ ਸਾਨੂੰ ਤੁਸੀਂ ਟਾਰਗੇਟ ਕਰਦੇ ਹੋ ਉੜਦਾ ਪੰਜਾਬ ਆ। ਫਿਰ ਨਸ਼ਾ ਸਾਨੂੰ ਬੰਦ ਕਰ ਤਾਂ ਲੈਣ ਦਿਓ, ਫਿਰ ਆਪਣੇ ਤਰੀਕੇ ਕਰ ਲੈਣ ਦਿਓ ਸਾਨੂੰ ਨਸ਼ਾ ਬੰਦ ਜਿਸ ਤਰੀਕੇ ਅਸੀਂ ਕਰਨਾ ਚਾਹੁੰਦੇ ਆ।
ਮਤਲਬ ਨਸ਼ੇ ਦੀ ਗੱਲ ਹੈ ਵੈ ਵੀ ਨਸ਼ੇ ਦੀ ਗੱਲ ਤੁਸੀਂ ਵੀ ਕਹੀ ਹੈ ਵੀ ਸਾਡੇ ਪਲੇਅਰਸ ਵੀ ਨੇ, ਸਾਡੇ ਸਭ ਕੁਝ ਵੀ ਨੇ, ਪਰ ਉਹ ਪਲੇਅਰਸ ਨੂੰ ਕੀ ਐ ਨਹੀਂ ਲੱਗਦਾ ਵੀ ਅਸੀਂ ਦਿਖਾਣ 'ਚ ਪਿੱਛੇ ਰਹਿ ਗਏ? Punjab ਨੇ ਜੇ ਆਪਣੇ ਆਪ ਨੂੰ ਪੋਰਟਰੇ ਕੀਤਾ, ਕਿਤੇ ਨਾ ਕਿਤੇ ਅਸੀਂ ਵੀ ਜਾਣ ਕੇ ਇਹੋ ਜਿਹਾ ਪੋਰਟਰੇ ਕੀਤਾ, ਆਪਣੀਆਂ ਖਾਮੀਆਂ ਅਸੀਂ ਜਾਣ ਕੇ ਅੱਗੇ ਦਿਖਾਈਆਂ ਨੇ।
ਦੇਖੋ ਇਹਦੇ 'ਚ ਕੀ ਹੁੰਦਾ ਆ, ਹੁਣ ਜਿਵੇਂ ਗੱਲ ਕਰਾਂ ਕ੍ਰਿਕਟ ਦੀ, ਕ੍ਰਿਕਟ ਨੂੰ ਸਾਰਾ ਦੇਸ਼ ਬਹੁਤ ਜ਼ਿਆਦਾ ਸਹਿਲਾਉਂਦਾ ਆ, ਬਹੁਤ ਜ਼ਿਆਦਾ ਅੱਗੇ ਲੈ ਕੇ ਜਾਂਦਾ ਆ, ਉਹਦੇ ਤੇ ਕਹਿ ਲਓ ਕਿ ਲੋਕ ਕਰੇਜ਼ੀ ਵੀ ਬਹੁਤ ਆ ਜਿਹਨੂੰ ਆਪਾਂ ਕਹਿ ਦਿੰਦੇ ਆ। ਸੋ ਇਸੇ ਤਰ੍ਹਾਂ ਸਾਨੂੰ ਹਾਕੀ ਟੀਮ ਨੂੰ ਜਿਹੜੀ ਆ ਪ੍ਰਮੋਟ ਕਰਨ ਦੀ ਲੋੜ ਆ, ਇੱਕ ਸਪੋਰਟਸ ਪਾਲਿਸੀ ਲਿਆਉਣ ਦੀ ਲੋੜ ਆ। ਜਦੋਂ ਅਸੀਂ ਸਪੋਰਟਸ ਪਾਲਿਸੀ ਲਿਆਵਾਂਗੇ, ਉਹਨਾਂ ਨੂੰ ਫੰਡ ਦੇਵਾਂਗੇ, ਉਹਨਾਂ ਨੂੰ ਉਸ ਬੇਸ ਤੇ ਨੌਕਰੀਆਂ ਦੇਵਾਂਗੇ, ਉਹਨਾਂ ਦੀ ਪੜ੍ਹਾਈ ਫ੍ਰੀ ਕਰਾਂਗੇ, ਤਾਂ ਹੀ ਲੋਕ ਅੱਗੇ ਆਉਣਗੇ ਨਾ। ਹੁਣ ਮੰਨ ਲਓ ਇੱਕ ਮਰਦ ਵਰਗ, ਮੀਡੀਅਮ ਵਰਗ ਦਾ ਜਿਹੜਾ ਕਿਸੇ ਦਾ ਬੱਚਾ ਆ, ਉਹਨੇ ਸਕੂਲ ਦੇ ਵਿੱਚ ਪੜ੍ਹਨਾ ਆ, ਪਰ ਉਹਦਾ ਖੇਡ ਵੱਲ ਪੂਰਾ ਧਿਆਨ ਆ। ਉਹਦੇ ਮਾਂ ਪਿਓ ਕੀ ਕਹਿੰਦੇ ਆ, ਬੇਟਾ ਮੈਂ ਤੈਨੂੰ ਸਿਰਫ ਪੜ੍ਹਾ ਸਕਦਾ ਆ, ਮੈਂ ਤੇਰੀ ਖੇਡ ਤੇ ਪੈਸਾ ਨਹੀਂ ਖਰਚ ਸਕਦਾ। ਸੋ ਇਸ ਗੱਲੋਂ ਵੀ ਅਸੀਂ ਪਿੱਛੇ ਰਹਿ ਰਹੇ ਹਾਂ। ਕਿਤੇ ਨਾ ਕਿਤੇ ਜਾ ਕੇ ਨੌਜਵਾਨੀ ਤੱਕ ਜਦੋਂ ਉਹ ਬੱਚਾ ਪਹੁੰਚਦਾ ਆ, ਚਾਹੇ ਸਾਡੀ ਬੇਟੀ ਆ ਚਾਹੇ ਉਹ ਬੇਟਾ ਆ, ਜਦੋਂ ਨੌਜਵਾਨੀ ਤੱਕ ਪਹੁੰਚਦੇ ਆ, ਫਿਰ ਉਹਦੇ ਦਿਮਾਗ ਦੇ ਵਿੱਚ ਇਹ ਆਉਂਦਾ ਕਿ ਯਾਰ ਮੈਂ ਇਸ ਪਾਸੇ ਜਾਣਾ ਚਾਹੁੰਦਾ ਸੀ, ਮੈਂ ਇਸ ਪਾਸੇ ਨਹੀਂ ਜਾ ਸਕਿਆ। ਫਿਰ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਦੇਖ ਦੇਖ ਕੇ ਜਾਂ ਗਲਤ ਸੰਗਤ ਦੇ ਵਿੱਚ ਪੈ ਕੇ ਉਹਨਾਂ ਕੋਲ ਬੈਠ ਕੇ ਫਿਰ ਉਹ ਨਸ਼ੇ ਵੱਲ ਜਾਣ ਦੀ ਜਿਹੜੀ ਆ ਕੋਸ਼ਿਸ਼ ਕਰਦਾ, ਤੇ ਕਿਤੇ ਨਾ ਕਿਤੇ ਮੈਂ ਇਹ ਸੱਚਾਈ ਆ ਕਿ ਉਹ ਨਸ਼ੇ ਦੇ ਵਿੱਚ ਡੁੱਬ ਵੀ ਜਾਂਦੇ ਆ। ਸੋ ਇੱਕ ਸਪੋਰਟਸ ਪਾਲਿਸੀ ਲਿਆਉਣ ਦੀ ਲੋੜ ਆ ਸਾਨੂੰ। ਇਹ ਸਾਨੂੰ ਨਾ ਦੋਸ਼ ਦਿਓ ਤੁਸੀਂ ਵੀ Punjab ਇਦਾਂ ਆ। ਕੰਗਣਾ ਨੂੰ ਮੈਂ ਕਹਿਣਾ ਚਾਹੂੰਗਾ, ਜੇ ਦੋਸ਼ ਦੇਣਾ ਤਾਂ ਸਰਕਾਰਾਂ ਨੂੰ ਦੋਸ਼ ਦੇ। ਨਸ਼ਾ ਰੋਕਣਾ ਸਰਕਾਰਾਂ ਦਾ ਕੰਮ ਆ, ਉਹ ਸਾਡਾ ਕੰਮ ਨਹੀਂ ਆ। ਨਸ਼ੇ ਤੁਸੀਂ ਰੋਕੋ। ਤੁਹਾਡੇ ਜਿਹੜੇ ਪੋਰਟ ਨੇ ਉੱਥੇ ਜਿਹੜੀ ਸਟੇਟ ਸੀ ਗੁਜਰਾਤ, ਉੱਥੇ ਫੜੀ ਜਾਂਦੀ ਆ, ਕਿੰਨੇ ਹਜ਼ਾਰਾਂ ਕਰੋੜਾਂ ਦੇ ਵਿੱਚ ਜਿਹੜੀ ਆ ਨਸ਼ੇ ਦੇ ਪਦਾਰਥ ਫੜੇ ਜਾਂਦੇ ਆ। ਸੋ ਤੁਸੀਂ ਦੋਸ਼ ਸਾਨੂੰ ਨਾ ਦਿਓ, ਦੋਸ਼ ਸਰਕਾਰਾਂ ਨੂੰ ਦਿਓ, ਸਾਨੂੰ ਦੋਸ਼ ਨਾ ਦਿਓ ਕੰਗਣਾ ਜੀ ਕਿ ਨਸ਼ਾ ਜਿਹੜਾ ਫੈਲ ਰਿਹਾ ਆ। ਇਹ ਸਰਕਾਰਾਂ ਦਾ ਕੰਮ ਹੁੰਦਾ ਰੋਕਣਾ, ਸਾਡੀ ਡਿਊਟੀ ਨਹੀਂ ਆ ਨਸ਼ਾ ਰੋਕਣਾ। ਨਸ਼ਾ ਰੋਕਣਾ ਸਰਕਾਰਾਂ ਦਾ ਕੰਮ ਆ, ਨਸ਼ਾ ਰੋਕਣਾ ਏਜੰਸੀਆਂ ਦਾ ਕੰਮ ਆ, ਨਸ਼ਾ ਰੋਕਣਾ ਪੁਲਿਸ ਦਾ ਕੰਮ ਆ, ਨਸ਼ਾ ਰੋਕਣਾ ਸੀਆਈਡੀ ਦਾ ਕੰਮ ਆ, ਨਸ਼ਾ ਰੋਕਣਾ ਰੌ ਦਾ ਕੰਮ ਆ। ਉਹ ਪਤਾ ਕਰਨ ਕਿਹੜੇ ਸਟੇਟ ਚੋਂ ਕਿਹੜੇ ਦੇਸ਼ ਚੋਂ ਇੱਥੇ ਆਉਂਦੀ ਆ, ਉਹ ਰੋਕਣ ਜੇ ਰੋਕਣਾ ਤਾਂ, ਸਾਨੂੰ ਦੋਸ਼ ਨਾ ਦਿਓ।
ਐਮਰਜੈਂਸੀ ਮੂਵੀ ਦਾ ਟ੍ਰੇਲਰ ਦੇਖ ਹੀ ਲਿਆ ਹੋਣਾ।
ਬਿਲਕੁਲ ਦੇਖਿਆ ਜੀ, ਬਿਲਕੁਲ ਦੇਖਿਆ, ਪਰ ਦੇਖ ਕੇ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦੇ ਆ। ਹੁਣ ਜਿਹੜੀ ਮੂਵੀ ਹੈ ਨਾ, ਜਿਹੜਾ ਤੂੰ ਕੱਲ ਬਿਆਨ ਦਿੱਤਾ ਕਿ ਬੰਗਲਾਦੇਸ਼ੀ ਨੇ, ਹੁਣ ਤੂੰ ਮੂਵੀ ਜਾ ਕੇ ਆਪਣੇ ਬੰਗਲਾਦੇਸ਼ 'ਚ ਹੀ ਚਲਾਈ, ਤੈਨੂੰ ਖੁੱਲਾ ਚੈਲੰਜ ਕਰ ਦਿਆਂ, Punjab 'ਚ ਤਾਂ ਕੀ ਪੂਰੇ ਦੇਸ਼ 'ਚ ਨਹੀਂ ਤੇਰੀ ਫਿਲਮ ਚੱਲਣ ਦਿਆਂਗੇ।
ਟ੍ਰੇਲਰ ਮੈਂ ਟ੍ਰੇਲਰ ਹੀ ਬਣ ਕੇ ਰਹੂਗਾ ਹੁਣ ਇਹਦੀ ਫਿਲਮ ਦਾ।
ਜਿਹੜਾ ਇਸ ਫਿਲਮ ਦਾ ਟ੍ਰੇਲਰ ਆ, ਉਹ ਮੈਂ ਟ੍ਰੇਲਰ ਬਣ ਕੇ ਰਹੂਗਾ। ਔਰ ਜਿਹੜੀ ਐਮਰਜੈਂਸੀ ਫਿਲਮ ਇਹਨੇ ਬਣਾਈ ਆ ਨਾ, ਮੇਰੀ ਗੱਲ ਅੱਜ ਨੋਟ ਕਰ ਲਿਓ, ਜਿਹੜੀ ਐਮਰਜੈਂਸੀ ਆ ਬੀਜੇਪੀ ਲਈ kangana ranaut emergency ਬਣ ਕੇ ਨਿਤਰੂਗੀ। ਜਿਹੇ ਜਿਹੇ ਬਿਆਨ ਦੇ ਰਹੀ ਆ, ਜੇ ਇਹਨੂੰ ਨਾ ਠੱਲ ਪਾਈ ਨਾ ਬੀਜੇਪੀ ਨੇ, ਇਹ ਆਪ ਐਮਰਜੈਂਸੀ ਬਣ ਜਾਣੀ ਆ ਬੀਜੇਪੀ ਲਈ, ਜਿਹੇ ਜਿਹੇ ਬਿਆਨ ਉਗਲ ਰਹੀ ਆ ਇਹ।
ਪਰ ਤੁਸੀਂ ਕਿਹਾ ਵੀ ਹਾਂ ਨਹੀਂ ਲੱਗਣ ਦੇਣਗੇ, ਪਰ ਇਹ ਬਿਆਨ ਥੋੜ੍ਹੇ ਉੱਗਰ ਨਹੀਂ ਹੋ ਜਾਂਦੇ ਵੀ ਅਸੀਂ ਰੋਕਾਂਗੇ ਤਾਂ ਕਿੱਦਾਂ ਰੋਕਾਂਗੇ ਫਿਰ?
ਨਾ ਨਾ, ਲੱਗਣ ਦਿਆਂਗੇ ਦਾ ਮਤਲਬ ਇਹ ਆ ਵੀ ਅਸੀਂ ਵੱਡੇ ਪੱਧਰ ਤੇ ਰੋਸ ਕਰਾਂਗੇ, ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ, ਅਸੀਂ ਗ੍ਰਹਿ ਮੰਤਰੀ ਨੂੰ ਚਿੱਠੀ ਲਿਖਾਂਗੇ ਦੇਸ਼ ਦੇ ਵੀ। ਤੇ ਅਸੀਂ ਇੱਥੇ ਨਾਲ ਇਹ ਵੀ ਦੱਸਣਾ ਚਾਹੁੰਦੇ ਆ ਵੀ ਕਾਂਗਰਸ ਦੇ ਜਿੰਨੇ ਨੁਮਾਇੰਦੇ ਆ, ਚਾਹੇ ਉਹ ਸੋਨੀਆ ਗਾਂਧੀ ਆ, ਚਾਹੇ ਉਹ ਰਾਹੁਲ ਗਾਂਧੀ ਆ, ਚਾਹੇ ਖੜਗੇ ਜੀ ਆ, ਉਹਨਾਂ ਦਾ ਕੰਸੈਂਟ ਲਿਆ ਗਿਆ ਜਾਂ ਨਹੀਂ ਲਿਆ ਗਿਆ, ਇਹ ਪਤਾ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਜੇ ਤਾਂ ਉਹਨਾਂ ਦਾ ਕੰਸੈਂਟ ਲੈ ਕੇ ਮੂਵੀ ਬਣਾਈ ਗਈ ਆ, ਫਿਰ ਉਹ ਵੀ ਭਾਗੀਦਾਰ ਬਣ ਜਾਂਦੇ ਆ ਕਿ ਸਾਡੇ ਸੰਤਾਂ ਦਾ ਜਿਹੜਾ ਅਕਸ ਆ, ਸਿੱਖਾਂ ਦਾ ਅਕਸ ਆ, ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਜੇ ਕੰਸੈਂਟ ਨਹੀਂ ਲਿਆ ਗਿਆ ਤਾਂ ਉਹਨਾਂ ਨੇ ਇਸ ਮੂਵੀ ਦੇ ਅਗੇਂਸਟ ਕੀ ਐਕਸ਼ਨ ਲਿਆ, ਕੀ ਬਿਆਨ ਦਿੱਤਾ, ਕੀ ਰਿਕੁਐਸਟ ਕੀਤੀ ਆ ਤੇ ਕੀ ਕੰਪਲੇਨ ਜਿਹੜੀ ਆ ਉਹ ਦਿੱਤੀ ਗਈ ਆ। ਸੋ ਰੋਕਣ ਦਾ ਮਤਲਬ ਇਹ ਆ ਵੀ ਅਸੀਂ ਦੇਸ਼ ਪੱਧਰ ਤੇ ਸਾਰੇ ਸਿੱਖਾਂ ਨੂੰ, ਪੰਜਾਬੀਆਂ ਨੂੰ ਤੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਡੀਸੀਜ਼ ਦੇ ਕੋਲ ਜਾ ਕੇ ਆਪਣਾ ਮੰਗ ਪੱਤਰ ਦਿਓ। ਅਲੱਗ-ਅਲੱਗ ਜਿਹੜੇ ਨੁਮਾਇੰਦੇ ਆ, ਚਾਹੇ ਤੁਹਾਡੇ ਲੀਡਰ ਆ, ਚਾਹੇ ਐਮਐਲਏ, ਐਮਪੀ ਆ, ਚਾਹੇ ਦੇਸ਼ ਦੇ ਗ੍ਰਹਿ ਮੰਤਰੀ ਆ ਤੇ ਚਾਹੇ ਜਿਹੜੇ ਸੈਂਸਰ ਬੋਰਡ ਪਾਸ ਕਰਦੇ ਆ, ਉਹਨਾਂ ਨੂੰ ਚਿੱਠੀਆਂ ਲਿਖੋ ਤੇ ਆਪਣਾ ਦਰਦ ਦੱਸੋ ਕਿ ਅਸੀਂ ਇਸ ਫਿਲਮ ਨੂੰ ਕਿਉਂ ਬੈਨ ਕਰਾਉਣਾ ਚਾਹੁੰਦੇ ਆ।
ਇੱਕ ਨਸ਼ੇ ਦੀ ਮੈਂ ਗੱਲ ਕੀਤੀ ਸੀ, ਜੇ ਨਸ਼ੇ ਦੀ ਗੱਲ ਹੁੰਦੀ ਹੈ ਤਾਂ ਨਸ਼ਾ ਤਾਂ ਜਿੱਥੇ ਕੰਗਣਾ ਨੇ ਕੰਮ ਕੀਤਾ ਇੰਨੇ ਸਾਲ ਮੁੰਬਈ, ਉੱਥੇ ਵੀ ਬਹੁਤ ਹੈ ਨਸ਼ਾ ਤਾਂ ਜੇ ਆਪਾਂ ਗੱਲ ਕਰੀਏ।
ਤੁਸੀਂ ਕੰਗਣਾ ਦੀ ਵੀਡੀਓ ਦੇਖੀ ਹੋਣੀ ਆ, ਪਹਾੜੋਂ ਮੇ ਜਾਏਂਗੇ, ਮਨਾਲੀ ਮੇ ਜਾਏਂਗੇ, ਵਹਾਂ ਪੈਗ ਲਗਾਏਂਗੇ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ?
ਵੀਡੀਓ ਹੈਗੀ ਉਹਦੀ?
ਬਿਲਕੁਲ ਹੈਗੀ ਆ, ਤੁਸੀਂ ਦੇਖ ਲਓ ਸੋਸ਼ਲ ਮੀਡੀਆ ਤੇ ਕੰਗਣਾ ਦੀ ਵੀਡੀਓ ਆ, ਸਾਰੇ ਮੀਡੀਆ ਦੇ ਵਿੱਚ ਬਿਆਨ ਦੇ ਰਹੀ ਆ, ਪਹਾੜੋਂ ਮੇ ਜਾਏਂਗੇ, ਬਰਫ਼ ਕੀ ਵਾਦੀਆਂ ਮੇ ਮਨਾਲੀ ਜਾਏਂਗੇ, ਪੈਗ ਲਗਾਏਂਗੇ। ਇਹੋ ਜਿਹਾ ਬੰਦਾ ਪੰਜਾਬ ਦੇ ਉੱਤੇ ਆਵਾਜ਼ ਚੱਕੂਗਾ? ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ ਸੀ 3606 ਨੇ।
ਇੱਕ ਵੀਡੀਓ ਤਾਂ ਹੋਰ ਵੀ ਬੜੀ ਵਾਇਰਲ ਹੋਈ ਸੀ, ਉਹ ਤਾਂ ਅਸੀਂ ਡਿਸਕਸ ਵੀ ਨਹੀਂ ਕਰ ਸਕਦੇ। ਉਹਦੇ ਲੱਗਦਾ ਪਿਆ ਸੀ ਵੀ ਹਾਂ ਕੁਛ ਨਾ ਕੁਛ ਹੈਗਾ, ਵੀ ਕੁਛ ਨਾ ਕੁਛ ਜਿਵੇਂ ਕੋਈ ਡੋਜ਼ ਅੰਦਰ ਗਈ ਹੋਈ ਹੈ, ਲੱਗਦਾ ਪਿਆ ਸੀਗਾ।
ਦੇਖੋ, ਡੋਜ਼ ਤਾਂ ਪਤਾ ਨਹੀਂ ਉਹਦੇ ਦਿਮਾਗ 'ਚ ਕਿਹੋ ਜਿਹੀ ਫਿੱਟ ਕੀਤੀ ਆ, ਕਿਹਨੇ ਕੀਤੀ ਆ, ਇਹ ਤਾਂ ਹੁਣ ਸਮੇਂ ਦੇ ਗਰਭ ਦੇ ਵਿੱਚ ਗੱਲਾਂ ਨੇ। ਪਰ ਜਿਹੇ ਜਿਹੇ ਬਿਆਨ ਉਹ ਦੇ ਰਹੀ ਆ, ਜਿਹੜੀ ਆਪਸਲ ਕਮਿਊਨਲ ਹਾਰਮਨੀ ਆ ਪੰਜਾਬ ਦੇ ਵਿੱਚ, ਹਿੰਦੂ, ਸਿੱਖ, ਮੁਸਲਮਾਨਾਂ ਦਾ ਜਿਹੜਾ ਭਾਈਚਾਰਾ ਵਾ, ਉਹਨੂੰ ਤੋੜਨ ਦਾ ਕੰਮ ਜ਼ਰੂਰ ਕੰਗਣਾ ਕਰ ਰਹੀ ਆ। ਇਸ ਕਰਕੇ ਅਸੀਂ ਇਸ ਫਿਲਮ ਦਾ ਵਿਰੋਧ ਕਰ ਰਹੇ ਹਾਂ। ਧੰਨਵਾਦ।
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਹਾਂ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣੀ ਹੀ ਲਏਗੀ। ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜਿਓ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।